ਲੈ ਵੀ ਦੋਸਤੋ, ਦੇਖਦੇ ਹਾਂ ਆਪਾਂ ਕਣਕ ਦਾ ਕੀ ਹਾਲ ਚਾਲ ਹੈ। ਇੱਕ ਉਹ ਆਪਣਾ ਬੰਦਾ ਵੀ ਵਿੱਚ ਫਿਰਦਾ ਲੱਗਦਾ ਮੈਨੂੰ, ਦੇਖਦਾ ਕੀ ਕਰੀ ਜਾਂਦਾ। ਉਹ ਕਿਵੇਂ ਵਿੱਚ ਫਿਰਦਾ ਬਰਸ਼ਨ?
ਕਣਕ ਦੇਖ ਰਿਹਾ ਜੀ, ਮਹਾਂ ਬੜੀ ਤਿਆਰੀ ਕਰ ਰਹੇ ਆ ਵੱਢਣ ਦੀ।
ਅੱਛਾ।
ਹਾਂ, ਅੱਜ ਤਾਂ ਵਿਸਾਖੀ ਦੀ ਨਾ ਅੱਜ।
ਅੱਛਾ।
ਵਿਸਾਖ ਹੋ ਗਿਆ ਅੱਜ।
ਅੱਛਾ।
ਵੀ ਸਾਡਾ ਇਰਾਦਾ ਵੀ ਬੁੱਧਵਾਰ ਤੱਕ ਵੱਢਣ ਦਾ ਜੀ ਸਾਡਾ।
ਤੇ ਆਹ ਬੱਲੀ ਜੀ ਮਲੀ ਜਾਂਦਾ।
ਇਹ ਦੇਖਦੇ ਆ ਫਿਰ ਭੋਰ ਕੇ ਵੀ ਕਿਵੇਂ ਆ।
ਦੇ ਅੱਛਾ, ਦੇਖਗਾ ਫਿਰ ਖਾ ਕੇ ਭੋਰ ਕੇ ਨੂੰ ਕਿੰਨੀ ਕੁ ਹੋ ਗਈ, ਪੱਕ ਪੁੱਕ ਗਈ ਇਹਦਾ ਇੱਥੇ।
ਪੂਰੀ ਜਮਾ।
ਅੱਛਾ।
ਪੱਕੀ ਪਈ ਜਮਾ ਜੀ।
ਇੱਥੇ ਸੁਣਦੇ ਆ ਤੇਰੇ ਜਮਾ ਖੜਕਾ ਦਾਣਿਆਂ ਦਾ ਤਾਂ ਪਤੰਦਰਾ।
ਹਾਂ, ਪੂਰੇ ਤੁਸੀਂ ਚੜ੍ਹੀ ਖੜੀ ਆ ਕਣਕ ਜੀ।
ਅੱਛਾ। ਇਹਦਾ ਮਤਲਬ ਫਿਰ ਇੱਕ ਦੋ ਦਿਨ ਹੀ ਲਊ।
ਹਾਂ, ਬਸ ਤਿਆਰੀ ਆ ਬੁੱਧਵਾਰ ਤੱਕ ਬਸ ਸਾਡੀ।
ਅੱਛਾ। ਆਹ ਸਾਰੀ ਤਕਰੀਬਨ ਪੱਕੀ ਪਈ ਆ ਦੂਰ ਤੱਕ, ਹਨਾ?
ਪੱਕੀ, ਹਾਂ, ਹਾਂ।
ਤਾਂ ਮਸ਼ੀਨਾਂ ਮਸ਼ੂਨਾਂ ਵੀ ਚੱਲ ਪਈਆਂ ਖੈਰ। ਕਿਵੇਂ ਲੱਗਦਾ ਝਾੜ?
ਝਾੜ ਤੋਂ ਬਹੁਤ ਵਧੀਆ ਲੱਗਦਾ ਜੀ ਤੁੱਕ ਤਾਂ।
ਅੱਛਾ।
ਇੱਕ ਬੰਦਾ ਜੀ ਮੈਨੂੰ ਜਦਾਈ ਲੱਗ ਗਿਆ ਕਰਨ, ਕਹਿੰਦਾ ਕਿ ਉਹ ਕਹਿੰਦਾ ਕਣਕ ਕਿੰਨਾ ਡਿੱਗਦੀ ਨਹੀਂ, ਕਹਿੰਦਾ ਉਹ ਨਿਕਾਲ ਹੀ ਨਹੀਂ ਕੱਢਦੀ।
ਅੱਛਾ।
ਅਸੀਂ ਕਿਹਾ ਵੀ ਠੀਕ ਆ ਭਾਈ।
ਇਹ ਕਿਹੜਾ ਤਰੀਕਾ ਵੀ ਕਣਕ ਜੇ ਡਿੱਗਦੀ ਨਹੀਂ ਤਾਂ ਨਿਕਾਲ ਨਹੀਂ ਕੱਢਦੀ?
ਉਹਨੂੰ ਆਖਿਆ ਮੈਂ ਕਿਤੇ ਹਨੇਰੀ ਚੱਲਦੀ, ਮੈਂ ਕਣਕ ਰਮਾ ਦੀ।
ਹਾਂ।
ਡਿੱਗ ਜੂ।
ਅੱਛਾ।
ਇੱਕ ਬੰਦੇ ਨੂੰ ਉਹ ਅਜ਼ਮਾਇਆ ਕਰਕੇ ਦੇਖੀ, ਮਹਾਂ ਤੂੰ ਉਰੇ ਆ ਬਾਈ, ਮਹਾਂ ਵੀ ਆਹ ਬੱਲੀ ਦੇਖ।
ਹਾਂ।
ਉਹਨੂੰ ਮੈਂ ਆਖਿਆ, ਮੈਂ ਇਹ 'ਚ ਵੀ ਦਾਣੇ ਹੈਗੇ ਆ ਨਾ?
ਠੀਕ ਹੈ।
ਉਹ ਕਹਿੰਦਾ ਹਾਂ।
ਹਾਂ।
ਮੈਂ ਕਿਤੇ ਇਹ ਕਣਕ ਡਿੱਗ ਗਈ, ਇਹ 'ਚ ਦਾਣੇ ਨਹੀਂ ਹੋਣੇ।
ਅੱਛਾ, ਫਿਰ ਹਾਂ, ਗਲ ਜਾਣਗੇ।
ਗਲ ਜਾਣਗੇ, ਮੈਂ ਹੁਣ ਇਹ ਨਾ ਰਲਣਗੇ।
ਹਾਂ, ਗੱਲ ਸਹੀ ਹੈ ਤੇਰੀ।
ਉਹ ਮੁੰਡਾ ਇਹ ਮੰਨ ਗਿਆ, ਕਹਿੰਦਾ ਵੀ ਠੀਕ ਹੈ ਗੱਲ ਵੀ ਤੇਰੀ, ਕਹਿੰਦਾ ਕਿ ਹਾਂ, ਉਹ ਕਹਿੰਦਾ ਨਹੀਂ।
ਮੇਰੇ ਵਰਗਾ ਅਣਜਾਣ ਹੋਊ।
ਮੈਂ ਉਹਨੂੰ ਫਿਰ ਆਖਿਆ, ਇੱਕ ਬੰਦਾ ਕਹਿੰਦਾ ਕਿ 2 ਕਿੱਲੇ ਦੀ। ਉਹ ਕਹਿੰਦਾ ਇਹ ਜਾਲ ਪਾਏ ਦੇ ਉੱਤੇ ਤੋਰੀਆਂ ਲਾਏ ਹੁੰਦੇ, ਵਿੱਚ ਬੀਜਤੀ ਕਣਕ।
ਅੱਛਾ।
ਉਹ ਕਹਿੰਦਾ ਫੱਗਣ ਚੇਤ ਭਾਈ ਜੰਮੀ ਦੀ ਬਾਹਲੀ ਦੇ ਕਣਕ ਤਾਂ ਡਿੱਗ ਗਈ। ਜਦੋਂ ਡਿੱਗੀ ਹੋਈ, ਉਹ 'ਚ ਇੱਕ ਦਾਣਾ ਨਹੀਂ ਬਣਿਆ, ਜਿਵੇਂ ਫੂਸ ਹੀ ਬਣ ਗਈ।
ਉਹਦਾ
20 ਮਣ ਕਣਕ ਵੀ 2 ਕਿੱਲੇ 20 ਮਣ ਵੀ ਨਹੀਂ ਹੋਈ।
ਫੂਸ ਤਾਂ ਬਣਨਾ ਹੀ ਹੈ ਫਿਰ, ਜਦੋਂ ਡਿੱਗੀ ਪਈ, ਡਿੱਗੀ ਹੋਈ ਕਣਕ ਭਲਾ ਦੀ ਕਿਵੇਂ ਕਾਮਯਾਬ ਹੋਊਗੀ?
ਤੇ ਉਹ ਬੰਦਾ ਮੰਨਿਆ ਸੀ, ਕਹਿੰਦਾ ਕਣਕ ਅੱਗੇ ਕਿੰਨਾ ਡਿੱਗਦੀ, ਉਹਨਾਂ ਝਾੜ ਹੀ ਕੱਢਦੀ। ਮਹਾਂ ਨਹੀਂ ਤੂੰ, ਉਹ ਬੰਦੇ ਮੇਰੇ ਕੋਲ, ਮੈਂ ਕਿਹਾ ਆ ਜਾ, ਮੈਂ ਦੱਸਾਂ ਤੈਨੂੰ।
ਕਿੰਨੇ ਕੁ ਦਾਣੇ, ਕਿੰਨੇ ਕੁ ਦਾਣੇ ਹੋਣਗੇ ਇੱਕ ਆ ਬੱਲੀ 'ਚ?
ਤੇ ਉਹਨੂੰ ਮੈਂ ਜਮਾ ਥੱਲੇ ਨਾ ਕਿਹੜੀ ਆਹ ਬੱਲੀ ਹੁੰਦੀ ਹੈ ਜਮਾ, ਉਹਨੂੰ ਦੱਸਿਆ ਮੈਂ ਇਹ ਦੇਖ ਮੈਂ ਤੋੜ ਕੇ ਵੀ ਦਾਣੇ ਹੈ ਕਿ ਨਾ ਹੈਗੇ ਆ। ਉਹ ਕਹਿੰਦਾ ਹੈਗੇ ਆ। ਇਹ ਮੈਂ ਨਾ ਰਲ ਗਏ ਨਾ, ਜਦੋਂ ਡਿੱਗੀ ਮੈਂ ਇਹ ਦਾਣੇ ਕਿੱਥੇ ਬਣਨਗੇ ਮਹਾਂ?
ਇਹ ਤਾਂ ਦਾਣੇ ਨਹੀਂ ਹੈਗੇ।
ਹਾਂ, ਉਹ ਕਹਿੰਦਾ ਵੀ ਠੀਕ ਹੈ ਗੱਲ।
ਅੱਛਾ, ਵਿੱਚ ਹੀ ਆ ਜੇਬ 'ਚ ਕਰਦ ਟੰਗੀ ਫਿਰਦਾ, ਇਹਦਾ ਕੀ ਕਰੇਗਾ?
ਇਹਦਾ ਮੈਂ ਦੇਖ ਦੋ ਲਿਆ ਤੋੜ ਕੇ, ਕੱਦੂ ਲਿਆਇਆ ਤੋੜ ਕੇ।
ਮੈਂ ਕਿਹਾ ਫਿਰਦਾ ਕਣਕ 'ਚ ਟੰਗੀ ਫਿਰਦਾ ਵਿੱਚ ਕਰਦ।
ਉਹਨੂੰ ਆਖਿਆ ਫਿਰ ਮਹਾਂ ਤੂੰ ਆਹ ਬੱਲੀ ਲਾ ਲਾ। ਇਹ ਦਾਣੇ ਨਹੀਂ ਪਏ, ਡਿੱਗ ਗਈ।
ਅੱਛਾ।
ਇਹ ਹੁਣ ਨਾ ਰਲਣਗੇ।
ਅੱਛਾ, ਅੱਛਾ।
ਝਾੜ ਹੀ ਵੱਧ ਹੈ।
ਠੀਕ ਹੈ।
ਉਹ ਮੰਨੇ ਨਾ ਬੰਦਾ, ਫਿਰ ਮੈਂ ਕਹੀ
ਆ ਜਾ, ਨਿਕਲਿਆ ਬਾਹਰ ਹੁਣ, ਪੈਰਾਂ ਨਾਲ ਨਾ ਛਿੜਦੀ ਹੈਂ। ਅੱਗੇ ਤਾਂ ਆਮ ਹੀ ਖਾ ਖੂ ਲੈਂਦੇ ਸੀ।
ਹਾਂ ਜੀ, ਹਾਂ।
ਚੱਲ ਦੇਖਦੇ ਆ ਫਿਰ, ਕੋਈ ਨਹੀਂ।
ਦੇਖ ਲਓ।
ਠੀਕ, ਠੀਕ ਹੈ।
ਠੀਕ ਹੈ।